ਮੈਨੂੰ ਲਗਭਗ 10 ਸਾਲ ਹੋ ਗਏ ਜੀ ਗੇਮ ਕਰਦੇ ਨੂੰ। ਪਹਿਲਾਂ ਮੈਂ ਡਿਸਟ੍ਰਿਕਟ, ਸਟੇਟ, ਫਿਰ national, senior national, inter college, all India university ਵਿੱਚ ਮੈਡਲ ਸੀਗੇ। ਮੈਲਬਰਨ ਆਸਟ੍ਰੇਲੀਆ ਵਿੱਚ ਹੋਈ Asian Pacific power lifting championship ਵਿੱਚ ਮੇਰੇ ਦੋ ਗੋਲਡ ਅਤੇ ਇੱਕ ਬ੍ਰੌਂਜ਼ ਮੈਡਲ ਆਇਆ। 7-8 ਕਿਲੋ ਜ਼ਿਆਦਾ ਸੀਗਾ ਜਿਹੜੇ weight 'ਚ ਐਂਟਰੀ ਭੇਜੀ ਉਹਦੇ ਅਕੋਰਡਿੰਗ। ਸੋ 5-6 ਦਿਨ ਰੋਟੀ ਨਹੀਂ ਖਾਧੀ, ਲਾਸਟ ਵਾਲੇ 2 ਦਿਨ ਪਾਣੀ ਵੀ ਨਹੀਂ ਪੀਤਾ। ਦਾਣਾ ਨਹੀਂ ਆ, ਪਾਣੀ ਨਹੀਂ ਆ, ਪਰ ਫੇਰ ਵੀ ਲਿਫਟਿੰਗ ਕਰ ਰਿਹਾ ਤੇ ਉਹ ਕਰਾਊਡ ਸੀਗੀ, ਉਹ ਸਗੋਂ ਜ਼ਿਆਦਾ ਮੋਟੀਵੇਟ ਕਰਦੀ ਸੀ। ਆਪਣੇ ਹੱਡ ਭੰਨਣੇ ਪੈਂਦੇ ਆ, ਸੰਘਰਸ਼ ਕਰਨਾ ਪੈਂਦਾ, ਸਬਰ ਕਰਨਾ ਪੈਂਦਾ, ਪੂਰੀ ਟ੍ਰੇਨਿੰਗ, ਪੂਰਾ ਸ਼ਡਿਊਲ ਬਣਦਾ ਜੀ ਸਾਡਾ। ਫਿਰ ਮੀਂਹ ਨਹੀਂ ਦੇਖਣੀ, ਹਨੇਰੀ ਨਹੀਂ ਦੇਖਣੀ, ਟਾਈਮ ਨਹੀਂ ਦੇਖਣਾ, ਜਦੋਂ ਵੀ ਹੈਗਾ ਆਪਣਾ ਟਾਈਮ ਪ੍ਰੈਕਟਿਸ ਕਰਨੀ ਕਰਨੀ। ਨਹੀਂ, ਇੱਦਾਂ ਦੀ ਕੋਈ ਘਬਰਾਹਟ ਨਹੀਂ, ਬਸ ਆਪਣਾ ਮਾਈਂਡ ਸੈੱਟ ਹੈ ਅਤੇ ਤੁਹਾਡੇ 'ਚ will power ਚਾਹੀਦੀ ਹੈ ਅਤੇ ਪਲੱਸ ਤੁਹਾਡੇ ਕੋਲ ਵਾਹਿਗੁਰੂ ਦਾ ਸਹਾਰਾ ਜਿਹੜਾ ਸਭ ਤੋਂ ਵੱਡਾ।
ਸੱਟ ਸੁੱਟ ਤਾਂ ਨਹੀਂ ਲੱਗੀ ਕਿਤੇ?
ਨਹੀਂ, ਸੱਟ ਨਹੀਂ ਲੱਗੀ, ਬਸ ਆਹੀ ਸੀਗਾ ਕਿ ਥੋੜ੍ਹਾ ਜਿਹਾ ਬਿਮਾਰ ਹੋ ਗਿਆ। ਵਰਨਾ ਜਿਹੜੀ ਮੇਰੀ ਫੈਮਿਲੀ ਕੰਡੀਸ਼ਨ ਆ, ਮੈਂ ਬਹੁਤ ਹੀ ਸਧਾਰਨ ਫੈਮਿਲੀ ਵਿੱਚ ਬਿਲੋਂਗ ਕਰਦਾ, ਕਿਉਂਕਿ ਮੇਰੇ ਪਾਪਾ ਪੇਂਟਰ ਨੇ ਇੱਕ ਸਧਾਰਨ, ਅਤੇ ਉਹਨਾਂ ਨੇ ਪਹਿਲਾਂ ਚਲੋ ਮਿਹਨਤ ਕਰਕੇ ਆਪਣਾ ਪਰਿਵਾਰ ਹੀ ਪਾਲਣ, ਇੱਥੇ ਤੱਕ ਪਹੁੰਚਣ ਵਾਸਤੇ ਜਿਹੜੇ ਪੈਸੇ ਉਹ ਪਿੰਡ ਵਾਲੇ ਕਰ ਰਹੇ ਨੇ। ਸਮੇਂ ਸਮੇਂ ਸਿਰ ਯਾਰ ਦੋਸਤ ਵਧੀਆ ਮਿਲੇ, ਜਿੰਨੇ ਮਿਲੇ ਪਿੰਡ ਦੇ ਮਿੱਤਰ ਨੇ, ਅਤੇ ਬਾਹਰ ਵੀ ਨੇ ਸਾਰੇ, ਫਰੈਂਡ ਸਰਕਲ ਅੱਛਾ ਸਾਡਾ।
ਅੱਛਾ, ਸਪੋਰਟ ਕਿੰਨੀ ਰਹੀ ਹੋਏਗੀ?
ਯਾਰਾਂ ਦੋਸਤਾਂ ਨੇ ਪੂਰੀ ਸਪੋਰਟ ਕੀਤੀ ਹੈ, NRI ਨੇ ਪੂਰੀ ਸਪੋਰਟ ਕੀਤੀ ਹੈ, ਪਲੱਸ ਪਿੰਡ ਦੀਆਂ ਅਰਦਾਸਾਂ, ਇਲਾਕੇ ਦੀਆਂ ਅਰਦਾਸਾਂ। ਫਿਕਰ ਹਰੇਕ ਨੂੰ ਹੁੰਦੀ ਹੈ ਨਾ। ਯਾਰ ਮਿੱਤਰ ਸੀਗੇ, ਉਹਨਾਂ ਨੇ ਕਿਹਾ ਕਿ ਆਸਟ੍ਰੇਲੀਆ ਆਇਆ ਵਾਂ, ਛੱਡ ਰਹਿਣ ਦੇ, ਇੱਧਰ ਆ ਜਾ, ਰਹਿ ਲੈ ਇੱਧਰ ਹੀ, ਤੂੰ ਕੀ ਕਰਨਾ ਜਾ ਕੇ ਉੱਥੇ, ਕਿਹੜਾ ਕੁਛ ਬਣਨਾ। ਪਰ ਨਹੀਂ, ਜਿਹੜੀ ਆ ਨਵੀਂ ਸਰਕਾਰ ਆਪਣੀ ਪਿਛਲੇ 3 ਸਾਲ ਤੋਂ ਬਹੁਤ ਹੀ ਅੱਛੇ, ਬਹੁਤ ਹੀ ਵਧੀਆ ਕੰਮ ਕੀਤੇ ਇਹਨਾਂ ਨੇ।
ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਨੌਜਵਾਨ ਨੇ ਪੰਜਾਬ ਦਾ ਵਧਾਇਆ ਮਾਣ, ਤਿੰਨ ਮੈਡਲ ਜਿਹੜੇ ਕੀ ਆ ਹਾਸਲ ਕੀਤੇ ਆ ਏਸ਼ੀਅਨ ਪੈਸੀਫਿਕ ਤੋਂ ਪਾਵਰ ਲਿਫਟਿੰਗ ਦੇ ਵਿੱਚ। ਜਰਨੀ ਕਿਸ ਤਰ੍ਹਾਂ ਦੀ ਰਹੀ ਹੋਗੀ, ਜਾਣ ਲੈਂਦੇ ਆ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਸਰਬਜੀਤ ਜੀ, ਕਿਸ ਤਰ੍ਹਾਂ ਦਾ ਮਾਣ ਮਹਿਸੂਸ ਹੋ ਰਿਹਾ? ਕਿਉਂਕਿ ਪੰਜਾਬ ਦੇ ਲਈ ਤਾਂ ਬੜਾ ਮਾਣ ਮਹਿਸੂਸ ਹੈ, ਕਿਉਂਕਿ ਇੱਕ ਪੰਜਾਬੀ ਨੌਜਵਾਨ ਜਿੱਤ ਕੇ ਆਇਆ ਬਾਹਰੋਂ, ਬਾਹਰਲੀ ਕੰਟਰੀ ਤੋਂ ਦੇਸ਼ ਲਈ ਜਿੱਤ ਕੇ ਆਇਆ।
ਜੀ, ਬਹੁਤ ਜ਼ਿਆਦਾ ਸਾਨੂੰ ਬਹੁਤ ਵਧੀਆ ਫੀਲ ਹੋ ਰਿਹਾ ਵਾ ਕਿ ਉੱਥੇ ਜਾ ਕੇ ਮੈਲਬਰਨ ਵਿੱਚ ਹੋਈ ਹੈ Asian Pacific powerlifting championship Australia 'ਚ, ਜਿੱਥੇ ਕਿ ਅਸੀਂ ਖੇਡੇ ਜਾ ਕੇ ਅਤੇ ਉੱਥੇ ਖੇਡ ਕੇ ਵਧੀਆ ਪ੍ਰਦਰਸ਼ਨ ਕਰਕੇ ਦੋ ਗੋਲਡ ਮੈਡਲ ਅਤੇ ਇੱਕ ਬ੍ਰੌਂਜ਼ ਮੈਡਲ ਹਾਸਲ ਕੀਤਾ।
ਅੱਛਾ, ਸਫ਼ਰ ਕਿੱਦਾਂ ਦਾ ਰਿਹਾ? ਸਫ਼ਰ ਕਿੱਥੋਂ ਸ਼ੁਰੂ ਕੀਤਾ ਤੁਸੀਂ ਇਹ?
ਮੈਨੂੰ ਲਗਭਗ 10 ਸਾਲ ਹੋ ਗਏ ਜੀ ਗੇਮ ਕਰਦੇ ਨੂੰ। ਪਹਿਲਾਂ ਮੈਂ ਡਿਸਟ੍ਰਿਕਟ, ਸਟੇਟ, ਫਿਰ national, senior national, inter college, all India university ਵਿੱਚ ਮੈਡਲ ਸੀਗੇ, ਅਤੇ 2023 ਵਿੱਚ ਮੇਰੀ ਇੰਟਰਨੈਸ਼ਨਲ ਜਰਨੀ ਸ਼ੁਰੂ ਹੋਈ ਹੈ, ਜਿਹਦੇ 2023 'ਚ ਦੁਬਈ ਵਿੱਚ ਮੇਰਾ ਸਿਲਵਰ ਮੈਡਲ ਸੀਗਾ। 2024 'ਚ ਮੈਂ ਸਿਡਨੀ ਆਸਟ੍ਰੇਲੀਆ ਖੇਲਿਆ, ਉੱਥੇ ਮੇਰਾ ਗੋਲਡ ਮੈਡਲ ਸੀਗਾ, ਅਤੇ ਹੁਣ 29 ਅਤੇ 30 ਮਾਰਚ 2025 ਨੂੰ ਮੈਲਬਰਨ ਆਸਟ੍ਰੇਲੀਆ ਵਿੱਚ ਹੋਈ Asian Pacific power lifting championship ਮੇਰੇ ਦੋ ਗੋਲਡ ਅਤੇ ਇੱਕ ਬ੍ਰੌਂਜ਼ ਮੈਡਲ ਆਇਆ।
ਅੱਛਾ, ਕਾਫੀ ਕਠਿਨ ਹੋਣਾ ਨਾ ਕਿ ਇਹ ਸਫ਼ਰ ਤੈਅ ਕਰਨਾ ਤੇ ਇਹ ਜਿੱਤ ਹਾਸਲ ਕਰਨਾ, ਕਿਉਂਕਿ ਵੱਡੇ ਵੱਡੇ ਖਿਡਾਰੀ ਉੱਥੇ ਆਏ ਹੁੰਦੇ ਨੇ, ਵੱਡੇ ਵੱਡੇ ਪਾਵਰ ਲਿਫਟਿੰਗ ਉੱਥੇ ਆਏ ਹੁੰਦੇ, ਕਿਉਂਕਿ ਅਕਸਰ ਮੰਨਿਆ ਜਾਂਦਾ ਕਿ ਬਾਹਰਲੇ ਦੇਸ਼ਾਂ ਦੀ ਟੈਕਨੋਲੋਜੀ ਕਾਫੀ ਵੱਡੀ ਹੈ।
ਹਾਂਜੀ, ਸਫ਼ਰ ਮੇਰਾ ਤੇ ਆਹ ਵਾਲਾ ਇੱਕ ਹਿਸਾਬ ਦਾ ਮੈਂ ਮੌਤ ਦੇ ਮੂੰਹ ਚੋਂ ਨਿਕਲਿਆ, ਜਿਹੜਾ ਐਤਕੀ ਸਫ਼ਰ ਸੀ ਨਾ ਮੇਰਾ, ਕਿਉਂਕਿ ਮੇਰਾ weight ਸੀਗਾ 7-8 ਕਿਲੋ ਜ਼ਿਆਦਾ ਸੀਗਾ ਜਿਹੜੇ weight 'ਚ ਐਂਟਰੀ ਭੇਜੀ ਉਹਦੇ ਅਕੋਰਡਿੰਗ। ਸੋ 5-6 ਦਿਨ ਰੋਟੀ ਨਹੀਂ ਖਾਧੀ, ਲਾਸਟ ਵਾਲੇ 2 ਦਿਨ ਪਾਣੀ ਵੀ ਨਹੀਂ ਪੀਤਾ ਅਤੇ ਜਦੋਂ ਉੱਥੇ ਪਹੁੰਚੇ ਆ, 4 ਘੰਟੇ ਪਹਿਲਾਂ ਮੈਨੂੰ ਕੰਪੀਟੀਸ਼ਨ ਤੋਂ ਲੂਜ਼ ਮੋਸ਼ਨ ਲੱਗ ਗਏ। 15-20 ਮਿੰਟ ਪਹਿਲਾਂ ਵੋਮਟਿੰਗ ਆਈਆਂ ਦੋ। ਫਿਰ ਉਹਨਾਂ ਦੀ ਔਰਗਨਾਈਜੇਸ਼ਨ ਨੇ ਕਿਹਾ ਕਿ ਰਹਿਣ ਦੇ, ਕੁਇਟ ਕਰ ਦੇ, ਲੀਵ ਕਰ ਦੇ, ਕਿ ਜਾਨ ਹੈ ਤੇ ਜਹਾਨ ਹੈ। ਮੈਂ ਕਿਹਾ ਮੈਨੂੰ 10 ਮਿੰਟ ਦਿਓ ਸੋਚਣ ਲਈ। 10 ਮਿੰਟ ਸੋਚਿਆ, ਮੈਂ ਗਿਆ ਉਹਨਾਂ ਕੋਲ, ਮੈਂ ਕਿਹਾ ਮੈਂ ਪਿਛਲੇ 5-6 ਦਿਨ ਤੋਂ ਭੁੱਖਾ, ਠੀਕ ਹੈ। ਉਸ ਤੋਂ ਪਹਿਲਾਂ ਮੈਂ 7-8 ਮਹੀਨੇ ਟ੍ਰੇਨਿੰਗ ਕੀਤੀ ਲਗਾਤਾਰ, ਮੀਂਹ ਨਹੀਂ ਦੇਖਿਆ, ਹਨੇਰੀ ਨਹੀਂ ਦੇਖੀ ਅਤੇ ਹੁਣ ਅਸੀਂ ਕੋਈ 12-13 ਹਜ਼ਾਰ ਕਿਲੋਮੀਟਰ ਸਫ਼ਰ ਕਰਕੇ ਆਏ ਹਾਂ ਜਹਾਜ਼ 'ਚ। ਸੋ ਇੰਨਾ ਕੁਝ ਕਰਕੇ ਮੈਂ ਇੱਥੇ ਆ ਕੇ ਕੁਇਟ ਤਾਂ ਕਰਨ ਨਹੀਂ ਲੱਗਾ, ਮੈਂ ਖੇਡਾਂਗਾ। ਖੇਡ ਕੇ ਹਾਰ ਜਾ ਉਹ ਗੱਲ ਵੱਖਰੀ, ਬਟ ਮੈਂ ਕੁਇਟ ਨਹੀਂ ਕਰਨਾ। ਫਿਰ ਮੈਂ ਲਿਫਟਾਂ ਲਾਉਣ ਲੱਗ ਪਿਆ। ਫਿਰ ਜਦੋਂ ਵੀ ਲਿਫਟ ਲਗਾਉਂਦਾ ਸੀਗਾ, ਹਰ ਵਾਰੀ ਕਹਿੰਦੇ ਸੀਗੇ ਕਿ ਇਹ ਇੰਡੀਆ ਤੋਂ ਆਇਆ, ਇਸ ਟਾਈਮ ਬਿਮਾਰ ਹੈ, ਸਰੀਰ ਵਿੱਚ ਕੋਈ ਦਾਣਾ ਨਹੀਂ ਹੈ, ਪਾਣੀ ਨਹੀਂ ਹੈ, ਪਰ ਫਿਰ ਵੀ ਲਿਫਟਿੰਗ ਕਰ ਰਿਹਾ। ਅਤੇ ਉਹ ਕਰਾਊਡ ਸੀਗੀ, ਉਹ ਸਗੋਂ ਜ਼ਿਆਦਾ ਮੋਟੀਵੇਟ ਕਰਦੀ ਸੀ।
ਅੱਛਾ, ਖਾਣਾ ਪੀਣਾ ਕਿੱਦਾਂ ਰਹਿੰਦਾ ਸੀਗਾ ਤੇ ਸਪੋਰਟ ਕਿੱਦਾਂ ਰਹਿੰਦੀ, ਕਿਉਂਕਿ ਇਕੱਲੇ ਗਏ ਸੀਗੇ ਜਾਂ ਕਿਸੇ ਨਾਲ ਗਏ ਸੀਗੇ?
ਅਸੀਂ ਦੋ ਜਣੇ ਗਏ ਸੀ, ਇੱਕ ਮੁੰਡਾ ਅੰਮ੍ਰਿਤਸਰ ਤੋਂ ਸੀਗਾ, ਉਹ ਕਾਫੀ ਸੀਨੀਅਰ ਸੀਗੇ, 50 ਸਾਲ ਦੇ ਸੀਗੇ, ਅਤੇ ਇੱਕ ਮੈਂ ਸੀਗਾ।
ਅੱਛਾ, ਕਾਫੀ ਫਕਰ ਮਹਿਸੂਸ ਹੋ ਰਿਹਾ। ਕਿਹੜੇ ਸ਼ਹਿਰ ਤੋਂ ਬਿਲੋਂਗ ਕਰਦੇ ਤੁਸੀਂ?
ਮੈਂ ਪਿੰਡ ਨੰਗਲ ਲੁਬਾਣਾ, ਡਿਸਟ੍ਰਿਕਟ ਕਪੂਰਥਲਾ ਪਿੰਡ ਹੈਗਾ ਜੀ ਮੇਰਾ। ਅਤੇ ਬਾਕੀ ਪਿੰਡ ਦੇ ਸਾਥ ਨਾਲ, NRIਆਂ ਦੇ ਸਾਥ ਨਾਲ ਹੀ ਇੱਥੇ ਤੱਕ ਮੈਂ ਪਹੁੰਚਿਆ।
ਅੱਛਾ, ਬੜਾ ਮਾਣ ਫਕਰ ਮਹਿਸੂਸ ਹੁੰਦਾ ਹੋਣਾ, ਕਿਉਂਕਿ ਪਿੰਡ ਦੇ ਇੱਕ ਨੌਜਵਾਨ ਹੋ ਤੁਸੀਂ, ਪ੍ਰੇਰਿਤ ਹੁੰਦੇ ਨੇ ਲੋਕ, ਹੋਰ ਬੱਚੇ ਉਹਨਾਂ ਦੇ, ਤੇ ਕੀ ਇੱਕ ਪੰਜਾਬ ਤੋਂ ਉੱਠ ਕੇ ਨੈਸ਼ਨਲ ਲੈਵਲ ਤੱਕ ਜਿੱਤ ਕੇ ਆਇਆ, ਕਿਉਂਕਿ ਅਕਸਰ ਚਰਚਾਵਾਂ ਹੁੰਦੀਆਂ, ਦਿੱਲੀ ਤੋਂ ਗਿਆ ਕੋਈ, ਗੁਜਰਾਤ ਤੋਂ ਗਿਆ ਕੋਈ, ਕੋਈ ਵੱਖ ਵੱਖ ਤੋਂ ਗਿਆ ਵਾ, ਪਰ ਬੜਾ ਮਾਣ ਫਕਰ ਹੋ ਰਿਹਾ ਮਹਿਸੂਸ ਪੰਜਾਬ ਨੂੰ ਕਿ ਇੱਕ ਪੰਜਾਬ ਨੌਜਵਾਨ ਤਿੰਨ ਤਿੰਨ ਮੈਡਲ, ਦੋ ਗੋਲਡ, ਇੱਕ ਸਿਲਵਰ। ਕਿੱਦਾਂ ਦਾ ਬੜੀ ਮੁਸ਼ੱਕਤ ਕਰਨੀ ਪੈਂਦੀ ਹੋਣੀ ਇਹਦੇ ਲਈ ਤੇ?
ਹਾਂਜੀ, ਜ਼ੋਰ ਲਗਾਉਣਾ ਪੈਂਦਾ ਜੀ ਪੂਰਾ, ਆਪਣੇ ਹੱਡ ਭੰਨਣੇ ਪੈਂਦੇ ਆ, ਸੰਘਰਸ਼ ਕਰਨਾ ਪੈਂਦਾ, ਸਬਰ ਕਰਨਾ ਪੈਂਦਾ, ਪੂਰੀ ਟ੍ਰੇਨਿੰਗ, ਪੂਰਾ ਸ਼ਡਿਊਲ ਬਣਦਾ ਜੀ ਸਾਡਾ। ਫਿਰ ਮੀਂਹ ਨਹੀਂ ਦੇਖਣੀ, ਹਨੇਰੀ ਨਹੀਂ ਦੇਖਣੀ, ਟਾਈਮ ਨਹੀਂ ਦੇਖਣਾ, ਜਦੋਂ ਵੀ ਹੈਗਾ ਆਪਣਾ ਟਾਈਮ ਪ੍ਰੈਕਟਿਸ ਕਰਨੀ ਕੰਟੀਨਿਊ।
ਅੱਛਾ, ਪਾਵਰ ਲਿਫਟਿੰਗ ਜਦੋਂ ਉੱਥੇ ਕੰਪੀਟੀਸ਼ਨ ਹੋਇਆ ਸੀਗਾ, ਪਹਿਲੀ ਵਾਰੀ ਹੋਇਆ ਸੀ, ਪਹਿਲੀ ਵਾਰੀ ਕਿਹੜੀ ਚੁਤਾਵਨੀ ਤੁਸੀਂ ਇੰਨੀ ਮੁਸ਼ਕਿਲ ਨਾਲ ਪਾਸ ਕੀਤੀ?
ਇੱਥੇ ਜਾਂ ਪਹਿਲਾਂ?
ਪਹਿਲਾਂ।
ਪਹਿਲਾਂ ਪੰਜਾਬ ਵਿੱਚ ਦੱਸਿਆ ਕਿ ਪਹਿਲਾਂ ਡਿਸਟ੍ਰਿਕਟ ਲੈਵਲ 'ਤੇ ਖੇਡਦੇ ਸੀ, ਫਿਰ ਪਤਾ ਲੱਗ ਜਾਂਦਾ ਕਿ ਹਾਂਜੀ, ਸਾਨੂੰ ਸਟੇਟ ਤੱਕ ਪਹੁੰਚਣ ਲਈ ਕਿੰਨੀ ਕੁ ਸਕੋਰ ਕਰਨ ਦੀ ਲੋੜ ਹੈ ਜਾਂ ਕਿੰਨੀ ਮਿਹਨਤ ਕਰਨ ਦੀ ਲੋੜ ਹੈ। ਜਿੱਦਾਂ ਜਿੱਦਾਂ ਅੱਗੇ ਸਟੈਪ ਬਾਈ ਸਟੈਪ ਵੱਧਦੇ ਆ, ਆਪਣੀ ਆਪਣੀ ਮਤਲਬ ਕਿ ਸਕੋਰ ਪਤਾ ਲੱਗ ਜਾਂਦਾ ਕਿ ਟਾਰਗੇਟ ਪਤਾ ਲੱਗ ਜਾਂਦਾ ਕਿ ਇੰਨਾ ਕੁ ਟਾਰਗੇਟ ਕਰੋਗੇ ਤਾਂ ਫਿਰ ਤੁਹਾਡਾ ਮੈਡਲ ਆਏਗਾ।
ਅੱਛਾ, ਚਲੋ ਪੰਜਾਬ ਦੀ ਗੱਲ ਤਾਂ ਚਲੋ ਠੀਕ ਹੈ, ਡਿਸਟ੍ਰਿਕਟ ਲੈਵਲ ਚਲੋ ਇੱਥੇ ਤਾਂ ਆਪਣੇ ਹੀ ਨੇ, ਠੀਕ ਹੈ, ਆਪਣੇ ਤੋਂ, ਪਰ ਬਾਹਰ ਵਿੱਚ ਜਾ ਕੇ ਓਪਰਾ ਦੇਸ਼ ਹੁੰਦਾ, ਓਪਰਾ ਪ੍ਰਦੇਸ਼ ਹੁੰਦਾ ਵਾ, ਹੈ ਨਾ, ਕਿ ਉੱਥੇ ਜਾ ਕੇ ਘਬਰਾਹਟ ਵਗੈਰਾ ਹੋਈ ਕੋਈ?
ਨਹੀਂ ਨਹੀਂ, ਇੱਦਾਂ ਦੀ ਕੋਈ ਘਬਰਾਹਟ ਨਹੀਂ, ਬਸ ਆਪਣਾ ਮਾਈਂਡ ਸੈੱਟ ਹੈ ਅਤੇ ਤੁਹਾਡੇ 'ਚ will power ਚਾਹੀਦੀ ਹੈ ਅਤੇ ਪਲੱਸ ਤੁਹਾਡੇ ਕੋਲ ਵਾਹਿਗੁਰੂ ਦਾ ਸਹਾਰਾ ਜਿਹੜਾ ਸਭ ਤੋਂ।
ਸੱਟ ਸੁੱਟ ਤਾਂ ਨਹੀਂ ਲੱਗੀ ਕਿਤੇ?
ਨਹੀਂ, ਸੱਟ ਨਹੀਂ ਲੱਗੀ, ਬਸ ਆਹੀ ਸੀਗਾ ਕਿ ਥੋੜ੍ਹਾ ਜਿਹਾ ਬਿਮਾਰ ਹੋ ਗਿਆ।
ਹਾਂ, ਅੱਛਾ, ਨਹੀਂ ਭੁੱਖੇ ਕਿਉਂ ਰਹੇ ਤੁਸੀਂ ਉੱਥੇ?
ਭੁੱਖਾ, ਮੇਰਾ weight 8 kilo ਜ਼ਿਆਦਾ ਸੀਗਾ, ਉਹਦਾ ਕਰਕੇ ਫਿਰ ਭੁੱਖਾ ਰਿਹਾ ਮੈਂ 5-6 ਦਿਨ, ਫਿਰ ਪਾਣੀ ਵੀ ਛੱਡਤਾ ਅਤੇ ਫਿਰ ਜਾ ਕੇ ਮੇਰਾ weight set ਹੋਇਆ।
ਅੱਛਾ, ਕੀ ਕੀ ਕੰਡੀਸ਼ਨਾਂ ਹੁੰਦੀਆਂ ਹੋਗੀਆਂ ਪਾਵਰ ਲਿਫਟਿੰਗ ਦੇ ਲਈ? ਕਿਉਂਕਿ ਤੁਸੀਂ ਤਾਂ ਚਲੋ ਹਾਸਿਲ ਕਰਕੇ ਆਏ ਹੋ ਗੋਲਡ ਮੈਡਲ, ਕਿਉਂਕਿ ਅੱਗੇ ਨੌਜਵਾਨ ਪੀੜ੍ਹੀ ਜਿਹੜੀ ਦੇਖ ਰਹੀ ਹੈ ਤੁਹਾਨੂੰ, ਤੁਹਾਡਾ ਪ੍ਰੇਰਿਤ ਹੋ ਰਹੀ ਹੈ, ਅਤੇ ਉਹ ਉਹਨਾਂ ਨੂੰ ਕੀ ਪ੍ਰੇਰਿਤ ਕਰਨਾ ਚਾਹੋਗੇ ਅਤੇ ਕਿੱਧਰ ਦੀ ਕੰਡੀਸ਼ਨਾਂ ਹੁੰਦੀਆਂ ਨੇ ਜਾਣ ਦੀ?
ਸਭ ਤੋਂ ਪਹਿਲਾਂ ਤਾਂ ਮੇਰੀ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਨਸ਼ਿਆਂ ਤੋਂ ਦੂਰ ਰਹੋ, ਖੇਡਾਂ ਵਾਲੇ ਪਾਸੇ ਜੁੜੋ। ਖੇਡਾਂ ਵਾਲੇ ਪਾਸੇ ਇੱਦਾਂ ਦਾ ਕਿ ਕੋਈ ਵੀ ਤੁਸੀਂ ਜਰਨੀ ਜਦੋਂ ਸਟਾਰਟ ਕਰਦੇ ਹੋ ਤਾਂ ਪਹਿਲਾਂ ਡਿਸਟ੍ਰਿਕਟ ਦੇ ਅੰਦਰ ਤੁਹਾਡੇ ਬਲੋਕ ਜਾਂ ਜ਼ੋਨ ਬਣੇ ਹੁੰਦੇ ਨੇ ਨਾ, ਜ਼ੋਨ 'ਚੋਂ ਜਿੱਤਣਾ ਜ਼ਰੂਰੀ ਹੈ ਤੁਹਾਨੂੰ। ਜੇ ਜ਼ੋਨ 'ਚੋਂ ਜਿੱਤਦੇ ਹੋ, ਡਿਸਟ੍ਰਿਕਟ 'ਚ ਆ ਜਾਂਦੇ ਹੋ, ਡਿਸਟ੍ਰਿਕਟ 'ਚੋਂ ਜਿੱਤਦੇ ਹੋ, ਸਟੇਟ ਜਾਂਦੇ ਹੋ, ਸਟੇਟ ਜਿੱਤਦੇ ਹੋ, ਨੈਸ਼ਨਲ ਜਾਂਦੇ ਹੋ। ਅਗਰ ਤੁਸੀਂ ਨੈਸ਼ਨਲ 'ਚ ਅੱਛੀ ਪਰਫੋਰਮੈਂਸ ਕਰਦੇ ਹੋ, ਜਿੱਤਦੇ ਹੋ, ਤਾਂ ਤੁਹਾਡੀ ਇੰਟਰਨੈਸ਼ਨਲ ਵਾਸਤੇ ਸਿਲੈਕਸ਼ਨ ਹੁੰਦੀ ਹੈ। ਪ੍ਰੋਪਰ ਕੈਂਪ ਲੱਗਦਾ 15-20 ਦਿਨ ਦਾ।
ਅੱਛਾ, ਇਹ ਸਾਰਾ ਖਰਚਾ ਕਰਨ ਦੇ ਲਈ ਜੇਕਰ ਗੱਲ ਕਰ ਲਈਏ, ਕਈਆਂ ਕੋਲ ਨਹੀਂ ਖਰਚਾ ਹੁੰਦਾ, ਕਈ ਨਹੀਂ ਅੱਗੇ ਵੱਧ ਪਾਉਂਦੇ, ਇਹ ਸਾਰਾ ਖਰਚਾ ਕੀ ਕੰਪਨੀ ਕਰਦੀ ਹੈ ਕਿ ਆਪਣੇ ਵੱਲੋਂ ਕਰਨਾ ਪੈਂਦਾ ਸਾਰਾ?
ਦੇਖੋ ਜੀ, ਜਿੰਨੇ ਵੀ ਪਲੇਅਰ ਆ ਨਾ, ਬਹੁਤ ਤਗੜੇ ਪਲੇਅਰ ਆ ਪੰਜਾਬ 'ਚ, ਪੰਜਾਬ ਪਲੇਅਰਾਂ ਨਾਲ ਭਰਿਆ ਪਿਆ, ਪਰ ਕੁਛ ਫਾਈਨੈਂਸ਼ੀਅਲੀ ਕੰਡੀਸ਼ਨ ਕਰਕੇ ਪਿੱਛੇ ਰਹਿ ਜਾਂਦੇ ਨੇ ਜਾਂ ਅੱਗੇ ਨਹੀਂ ਵਧਣ ਹੋ ਰਿਹਾ। ਮੈਂ ਬਹੁਤ ਹੀ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਵਾਂ ਕਿ ਜਿਹੜਾ ਮੇਰਾ ਪਿੰਡ ਆ, ਮੇਰੇ ਪਿੰਡ ਦੇ ਮੋਸਟਲੀ ਸਾਰੇ NRI ਨੇ ਨਾ, ਬਾਹਰ ਨੇ, ਅਤੇ ਉਹ ਮੇਰੀ ਹੈਲਪ ਕਰਦੇ ਨੇ ਜਦੋਂ ਮੈਂ ਇੰਟਰਨੈਸ਼ਨਲ ਖੇਡਣ ਜਾਂਦਾ ਵਾਂ। ਸਾਰੇ ਆਪਣੇ ਆਪਣੇ ਬਿਹੇਵ 'ਤੇ ਆਪਣੇ ਆਪਣੇ ਜਿੰਨੀ ਕਿਸੇ 'ਚ ਗੁੰਜਾਇਸ਼ ਆ, ਉਹ ਪੈਸੇ ਭੇਜ ਦਿੰਦੇ ਨੇ ਕਿ ਹਾਂ ਤੇਰਾ ਇੰਨਾ ਖਰਚਾ ਲੱਗਣਾ ਗਾ, ਇੰਨਾ, ਉਹ ਡਿਵਾਈਡ ਕਰ ਲੈਂਦੇ ਨੇ ਆਪਸ 'ਚ ਅਤੇ ਭੇਜ ਦਿੰਦੇ ਨੇ। ਵਰਨਾ ਜਿਹੜੀ ਮੇਰੀ ਫੈਮਿਲੀ ਕੰਡੀਸ਼ਨ ਆ, ਮੈਂ ਬਹੁਤ ਹੀ ਸਧਾਰਨ ਫੈਮਿਲੀ ਵਿੱਚ ਬਿਲੋਂਗ ਕਰਦਾ, ਕਿਉਂਕਿ ਮੇਰੇ ਪਾਪਾ ਪੇਂਟਰ ਨੇ ਇੱਕ ਸਧਾਰਨ, ਅਤੇ ਉਹਨਾਂ ਨੇ ਪਹਿਲਾਂ ਚਲੋ ਮਿਹਨਤ ਕਰਕੇ ਆਪਣਾ ਪਰਿਵਾਰ ਹੀ ਪਾਲਣ, ਉਹ ਇੱਥੇ ਤੱਕ ਪਹੁੰਚਣ ਵਾਸਤੇ ਜਿਹੜੇ ਪੈਸੇ ਉਹ ਪਿੰਡ ਵਾਲੇ ਕਰ ਰਹੇ ਨੇ।
ਅੱਛਾ, ਇਹ ਮੈਂ ਦੇਖਿਆ ਨਾ ਇੱਕ ਜਿਹੜਾ ਮਿਡਲ ਕਲਾਸ ਹੁੰਦਾ, ਉਹਦੇ ਬੜੇ ਸੁਪਨੇ ਹੁੰਦੇ ਨੇ ਕਿ ਮੈਂ ਵੱਡਾ ਹੋ ਕੇ ਇਹ ਕਰਾਂਗਾ, ਮੈਂ ਆਪਣੇ ਪਿਤਾ ਦਾ ਨਾਮ ਰੋਸ਼ਨ ਕਰਾਂਗਾ। ਅੱਜ ਪਿਤਾ ਦਾ ਮਾਣ ਫਕਰ ਦੇ ਨਾਲ ਮਹਿਸੂਸ ਕਰ ਰਹੇ ਹੋ ਤੁਸੀਂ?
ਹਾਂਜੀ ਹਾਂਜੀ, ਘਰ ਦੇ ਖੁਸ਼ ਨੇ, ਬਸ ਇਹੀ ਬਹੁਤ ਹੈ। ਕਦੇ ਉਹਨਾਂ ਨੇ ਮੈਨੂੰ ਇਹ ਨਹੀਂ ਕਿਹਾ ਕਿ ਐਵੇਂ ਗੋਡੇ ਬਣਾਈ ਜਾਂਦਾ, ਰਹਿਣ ਦੇ, ਛੱਡ ਪਰੇ, ਕੀ ਰੱਖਿਆ, ਕੋਈ ਕੰਮ ਕਰ ਲੈ। ਨਹੀਂ, ਉਹਨਾਂ ਨੂੰ ਇੰਨਾ ਵਾ ਕਿ ਜੇ ਖੇਡ ਰਿਹਾ ਨਾ, ਇਹਨੂੰ ਖੇਡ ਨਾਲ ਜੁੜਿਆ ਰਹਿਣ ਦੀਏ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ, ਜਿਹੜਾ ਖੇਡ ਨਾਲ ਨਹੀਂ ਜੁੜਿਆ ਤੇ ਉਹ ਫਿਰ ਨਸ਼ੇ ਵਾਲੇ ਪਾਸੇ
ਪੰਜਾਬੀ ਨਾਲ ਨਹੀਂ ਜੁੜਿਆ, ਪੰਜਾਬ ਨਾਲ ਨਹੀਂ ਜੁੜਿਆ।
ਨਹੀਂ, ਮਤਲਬ ਕਿ ਨਸ਼ੇ ਵਾਲੇ ਪਾਸੇ ਲੱਗ ਗਿਆ।
ਉਹੀ ਹੋ ਗਿਆ, ਪੰਜਾਬ ਦੇ ਵਿਰੋਧੀ ਹੋ ਗਏ।
ਹਾਂਜੀ ਹਾਂਜੀ।
ਹਾਂ, ਅੱਛਾ, ਹੋਰ ਮਤਲਬ ਕਿ ਯਾਰ ਦੋਸਤਾਂ ਵੱਲੋਂ ਇੱਕ ਟਾਂਚਾਂ ਹੀ ਮਿਲਦੀਆਂ ਨਾ ਕਿ ਯਾਰ ਕੀ ਕਰੀ ਜਾਂਦਾ ਵਾ, ਪਾਵਰ ਲਿਫਟਿੰਗ ਕਰੀ ਜਾਂਦਾ ਵਾ, ਉੱਦਾਂ ਦੀ ਕੋਈ ਡੀਮੋਰਲਾਈਜ਼ ਮੋਟੀਵੇਸ਼ਨ ਮਿਲੀ ਕੋਈ?
ਨਹੀਂ ਨਹੀਂ, ਅੱਜ ਤੱਕ ਇੱਦਾਂ ਕਦੇ ਵੀ ਨਹੀਂ ਹੋਇਆ, ਸਗੋਂ ਯਾਰ ਦੋਸਤ।
ਯਾਰ ਦੋਸਤ ਕਿੰਨੇ ਨੇ ਇਹਦਾ?
ਯਾਰ ਦੋਸਤ ਦੇਖੋ, ਮੈਂ ਯੂਨੀਵਰਸਿਟੀ ਵੀ ਪੜ੍ਹਿਆ ਵਾਂ, PU 'ਚ ਵੀ ਪੜ੍ਹਿਆ ਵਾਂ, ਫਿਰ ਲਵਲੀ 'ਚ ਵੀ ਪੜ੍ਹਿਆ ਵਾਂ, ਇੱਥੇ ਲੁਧਿਆਣੇ ਵੀ ਪੜ੍ਹਿਆ ਵਾਂ। ਸੋ ਸਮੇਂ ਸਮੇਂ ਸਿਰ ਯਾਰ ਦੋਸਤ ਵਧੀਆ ਮਿਲੇ, ਜਿੰਨੇ ਮਿਲੇ ਪਿੰਡ ਦੇ ਮਿੱਤਰ ਨੇ, ਅਤੇ ਬਾਹਰ ਵੀ ਨੇ ਸਾਰੇ, ਫਰੈਂਡ ਸਰਕਲ ਅੱਛਾ ਸਾਡਾ।
ਅੱਛਾ, ਸਪੋਰਟ ਕਿੰਨੀ ਰਹੀ ਹੋਏਗੀ?
ਯਾਰਾਂ ਦੋਸਤਾਂ ਨੇ ਪੂਰੀ ਸਪੋਰਟ ਕੀਤੀ ਹੈ, NRIਆਂ ਨੇ ਪੂਰੀ ਸਪੋਰਟ ਕੀਤੀ ਹੈ, ਪਲੱਸ ਪਿੰਡ ਦੀਆਂ ਅਰਦਾਸਾਂ, ਇਲਾਕੇ ਦੀਆਂ ਅਰਦਾਸਾਂ, ਫਿਰ ਕੋਚ ਸਾਹਿਬ ਦਾ ਮੇਰੇ ਪ੍ਰਤੀ ਜੋ ਪਿਆਰ ਹੈ, ਉਸਤਾਦ ਜਸਪ੍ਰੀਤ ਸਿੰਘ ਗੁਰਾਇਆਂ ਦਾ, ਉਹ ਹਮੇਸ਼ਾ ਹੀ ਹਰ ਇੱਕ ਨੇ ਸਾਥ ਹੀ ਦਿੱਤਾ, ਮਤਲਬ ਕਿ ਇੱਦਾਂ ਨਹੀਂ ਕਿ ਮੈਨੂੰ ਹਰ ਇੱਕ ਦਾ ਸਾਥ ਹੀ ਮਿਲਿਆ ਅੱਜ ਤੱਕ ਜੀ।
ਅੱਛਾ, ਹੋਰ ਜੇਕਰ ਗੱਲ ਕਰ ਲਈਏ ਆਪਣੇ ਪਿੰਡ ਦੇ ਨੌਜਵਾਨਾਂ ਦੀ, ਪਿੰਡ ਦੇ ਨੌਜਵਾਨਾਂ ਤੁਸੀਂ ਮਿਲੇ, ਪਿੰਡ ਗਏ ਹੋ ਹਾਲੇ ਤੱਕ ਕਿ ਨਹੀਂ, ਜਾਂ ਸਿੱਧੇ ਇੱਥੇ ਆ ਗਏ ਹੋ ਸਾਡੇ ਕੋਲ?
ਨਹੀਂ ਨਹੀਂ, ਮੈਂ 7 ਤਰੀਕ ਆ ਗਿਆ ਪਿੰਡ। ਪਿੰਡ ਜਦੋਂ ਪਹੁੰਚਿਆ ਵਾਂ ਤੇ ਉੱਥੇ ਸਾਰਾ ਪਿੰਡ ਖੜਾ ਹੋਇਆ ਸੀਗਾ ਅੱਡੇ ਤੇ ਢੋਲ ਲੈ ਕੇ ਪ੍ਰੋਪਰ ਮੈਨੂੰ ਗੁਰਦੁਆਰਾ ਸਾਹਿਬ
ਜਿਵੇਂ ਕਿ ਕੁਝ ਹੋਰ ਹੀ ਰੱਬ ਨੇ ਪ੍ਰਾਪਤ ਕਰ ਲਿਆ।
ਹਾਂਜੀ, ਪ੍ਰਾਪਤ ਇੱਦਾਂ ਵਾ ਕਿ ਫਿਰ ਗੁਰਦੁਆਰਾ ਸਾਹਿਬ ਲੈ ਕੇ ਗਏ, ਉੱਥੇ ਸ਼ੁਕਰਾਨਾ ਕੀਤਾ ਪਰਮਾਤਮਾ ਦਾ। ਠੀਕ ਹੈ ਜੀ। ਫਿਰ ਅਜੇ ਜਦੋਂ ਵੀ ਮੈਂ ਆਉਂਦਾ ਜਿੱਤ ਕੇ, ਕੋਈ ਲਗਭਗ ਮਹੀਨਾ ਡੇਢ ਮਹੀਨਾ ਤੇ ਆਪਣਾ ਘਰੇ ਮੇਲਾ ਹੀ ਲੱਗਾ ਰਹਿੰਦਾ, ਆਉਣ ਜਾਣ ਰਿਸ਼ਤੇਦਾਰ, ਪਿੰਡ ਵਾਲੇ ਜਿਹੜੇ ਨਹੀਂ ਪਹੁੰਚਦੇ ਉਹ ਆਉਂਦੇ ਨੇ, ਯਾਰ ਦੋਸਤ ਆਉਂਦੇ ਨੇ। ਹਾਂਜੀ।
ਅੱਛਾ, ਇੱਕ ਗੱਲ ਜ਼ਰੂਰ ਸਰਬਜੀਤ ਜੀ ਮਨ 'ਚ ਖੜਕਦੀ ਹੈ ਨੌਜਵਾਨਾਂ ਦੇ ਕਿ ਅਗਰ ਖੇਡਾਂ ਤਾਂ ਖੇਡ ਲੈਂਦੇ ਹਾਂ, ਪਰ ਅੱਗੇ ਨੌਕਰੀਆਂ, ਸਰਕਾਰੀ ਨੌਕਰੀਆਂ ਇਹ ਮਿਲ ਨਹੀਂ ਪਾਉਂਦੀਆਂ, ਕਿਉਂਕਿ ਇੱਕ ਨੌਜਵਾਨ ਤੁਸੀਂ ਸੁਣਿਆ ਹੋਣਾ ਮੈਰਾਥਨ ਰੇਸ ਦੇ ਵਿੱਚ ਖੰਨੇ ਦਾ ਰਹਿਣ ਵਾਲਾ ਸੀਗਾ, ਉਹਨੇ ਕਾਫੀ ਧਰਨੇ ਪ੍ਰਦਰਸ਼ਨ ਕੀਤੇ ਸੀਗੇ। ਕੀ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਭਾਰਤ ਦੇ ਵਿੱਚ ਇਹ ਨੌਕਰੀਆਂ ਨੂੰ ਲੈ ਕੇ ਚਰਚਾਵਾਂ ਜਾਂ ਵਿਵਾਦ ਹੁੰਦਾ ਵਾ, ਇਹ ਕਿਤੇ ਨਾ ਕਿਤੇ ਨਹੀਂ ਹੋਣਾ ਚਾਹੀਦਾ ਜਾਂ ਹੋਣਾ ਚਾਹੀਦਾ?
ਦੇਖੋ, ਜਿਹੜਾ ਮੇਰਾ ਐਕਸਪੀਰੀਅੰਸ ਆ ਨਾ, ਜਦੋਂ ਮੈਂ ਲਾਸਟ ਟਾਈਮ ਅਕਤੂਬਰ 'ਚ ਸਿਡਨੀ ਆਸਟ੍ਰੇਲੀਆ ਖੇਡਣ ਗਿਆ ਸੀ, ਸੋ ਮੈਨੂੰ ਕੁਛ ਕੁ ਜਿਹੜੇ ਜਿਹੜੇ ਫਿਕਰ ਹਰੇਕ ਨੂੰ ਹੁੰਦੀ ਹੈ ਨਾ, ਯਾਰ ਮਿੱਤਰ ਸੀਗੇ, ਉਹਨਾਂ ਨੇ ਕਿਹਾ ਕਿ ਆਸਟ੍ਰੇਲੀਆ ਆਇਆ ਵਾਂ, ਛੱਡ ਰਹਿਣ ਦੇ, ਇੱਧਰ ਆ ਜਾ, ਰਹਿ ਲੈ ਇੱਧਰ ਹੀ, ਤੂੰ ਕੀ ਕਰਨਾ ਜਾ ਕੇ ਉੱਥੇ, ਕਿਹੜਾ ਕੁਛ ਬਣਨਾ ਹੈ। ਪਰ ਨਹੀਂ, ਜਿਹੜੀ ਆ ਨਵੀਂ ਸਰਕਾਰ ਆਪਣੀ ਪਿਛਲੇ 3 ਸਾਲ ਤੋਂ ਬਹੁਤ ਹੀ ਅੱਛੇ, ਬਹੁਤ ਹੀ ਵਧੀਆ ਕੰਮ ਕੀਤੇ ਇਹਨਾਂ ਨੇ, ਅਤੇ ਇਸੇ ਉਮੀਦ 'ਚ ਅਸੀਂ ਵਾਪਸ ਆ ਜਾਂਦੇ ਹਾਂ ਕਿ ਚਲੋ ਸਰਕਾਰ ਸਾਡੇ ਲਈ ਕੁਛ ਨਾ ਕੁਛ ਕਰੇਗੀ। ਅਤੇ ਮੇਰੀ ਵੀ ਚਲੋ ਪਿਛਲੇ 3 ਸਾਲ ਤੋਂ ਕੋਸ਼ਿਸ਼ ਚੱਲ ਰਹੀ ਹੈ ਭਗਵੰਤ ਮਾਨ ਜੀ ਨੂੰ ਮਿਲਣ ਦੀ, ਮੁੱਖ ਮੰਤਰੀ ਜੀ ਨੂੰ ਮਿਲਣ ਦੀ। ਮੇਰੀ ਮਾੜੀ ਕਿਸਮਤ ਹੈ ਕਿ ਉਹਨਾਂ ਦੇ ਨਾਲ ਮੇਰਾ ਮਿਲਾਪ ਹੀ ਨਹੀਂ ਹੋ ਰਿਹਾ, ਜਾਂ ਕਹਿ ਦਿਓ ਕਿ ਮੇਰੀ ਪਹੁੰਚ ਹੀ ਨਹੀਂ ਹੈਗੀ ਉਹਨਾਂ ਤੱਕ ਮਿਲਣ ਦੀ। ਸੋ ਮੇਰੀ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਜੇ ਕਿਤੇ ਉਹ ਮੇਰੀ ਇਹ ਵੀਡੀਓ ਦੇਖਦੇ ਪਏ ਨੇ, ਮੈਨੂੰ ਥੋੜ੍ਹਾ ਸਮਾਂ ਦਿਓ, ਮੈਨੂੰ ਜ਼ਰੂਰ ਮਿਲੋ ਜੀ। ਮੇਰੀਆਂ ਖੇਡ ਪ੍ਰਾਪਤੀਆਂ ਅਤੇ ਮੇਰੀ ਪੜ੍ਹਾਈ ਦੇ ਅਕੋਰਡਿੰਗ ਮੈਨੂੰ ਕਿਸੇ ਸਰਕਾਰੀ ਅਦਾਰੇ ਵਿੱਚ ਜਗ੍ਹਾ ਦਿੱਤੀ ਜਾਵੇ।
ਇਹ ਸਾਡੇ ਨਾਲ ਸੀਗੇ ਸਰਬਜੀਤ ਸਿੰਘ ਰੰਧਾਵਾ, ਜਿਨ੍ਹਾਂ ਨੇ ਪੰਜਾਬ ਦਾ ਮਾਣ ਵਧਾਇਆ, ਪੰਜਾਬ ਦੇ ਨੌਜਵਾਨਾਂ ਨੂੰ ਇੱਕ ਮਿਸਾਲ ਦਿੱਤੀ ਹੈ ਕਿ ਅਗਰ ਜੇਕਰ ਤੁਸੀਂ ਪੰਜਾਬੀ ਹੋ ਤੇ ਆਪਣੇ ਆਪ 'ਤੇ ਫਖਰ ਕਰੋ, ਕਿਉਂਕਿ ਪੰਜਾਬ ਦਾ ਨੌਜਵਾਨ ਖੇਡਾਂ ਦੇ ਵਿੱਚ ਇੰਨਾ ਕੁ ਅੱਗੇ ਹੈ ਕਿ ਦੁਨੀਆ ਦੀ ਹਰ ਇੱਕ ਚੀਜ਼ ਪ੍ਰਾਪਤ ਕਰਨ ਦੇ ਲਈ ਪ੍ਰਾਪਤ ਕਰ ਸਕਦਾ ਵਾ। ਤੇ ਬਾਹਰ ਇਹਨਾਂ ਨੇ ਖੇਡ ਖੇਡੀ, ਕਿਸ ਤਰ੍ਹਾਂ ਸਫ਼ਰ ਰਿਹਾ ਇਹਨਾਂ ਦਾ, ਸਾਰੇ ਸਫ਼ਰ ਉਹਨਾਂ ਨੇ ਤੁਹਾਨੂੰ ਦੱਸਿਆ। ਦੋ ਮੈਡਲ ਗੋਲਡ ਦੇ, ਇੱਕ ਬਰੌਂਜ਼ ਦਾ ਜਿੱਤਿਆ। ਏਸ਼ੀਅਨ ਪੈਸੀਫਿਕ ਦੇ ਵਿੱਚ ਇਹ ਖੇਡ ਖੇਡੀ ਇਹਨਾਂ ਨੇ ਤੇ ਬਿਲਕੁਲ ਮਾਣ ਫਖਰ ਮਹਿਸੂਸ ਹੋ ਰਿਹਾ ਇਸ ਵਕਤ ਮਾਪਿਆਂ ਨੂੰ ਤੇ ਪਿੰਡ ਵਾਸੀਆਂ ਨੂੰ। ਗੁਰਦੁਆਰਾ ਸਾਹਿਬ ਨਤਮਸਤਕ ਵੀ ਹੋਏ ਜਾ ਕੇ।
ਗੁਰੂ ਸਾਹਿਬ ਦਾ ਧੰਨਵਾਦ ਕੀਤਾ। ਧੰਨਵਾਦ ਤੋਂ ਬਾਅਦ ਹੁਣ ਮਾਨ ਸਰਕਾਰ ਨੂੰ ਅਪੀਲ ਵੀ ਕੀਤੀ ਕਿ ਮੈਨੂੰ ਇੱਕ ਸਰਕਾਰੀ ਨੌਕਰੀ ਜਿਹੜੀ ਕਿ ਹੈ ਜ਼ਰੂਰ ਦਿੱਤੀ ਜਾਵੇ, ਕਿਉਂਕਿ ਖੇਡਾਂ ਜਿਹੜੀ ਕੀ ਆ ਸਾਡੇ ਪੰਜਾਬ ਦੇ ਵਿੱਚ ਅਕਸਰ ਹੀ ਖੇਡਾਂ ਅਹਿਮ ਤੌਰ 'ਤੇ, ਪਹਿਲੇ ਤੌਰ 'ਤੇ ਮੰਨੀਆਂ ਗਈਆਂ ਨੇ। ਹੁਣ ਤੁਹਾਡੀ ਕੀ ਰਾਏ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।